वदिया है पेड़ दे लात ता जे ता हां आगे हुन की पता क्या होना है अरे देखो कोई पता नहीं लगता असि तो जे में बीज कोई पता नहीं हां आगे कौन की पता की बनना है तो करना नहीं सी हां हमड़ा तो करांगे हम तो ता ही बैठे हमड़े पीछे बैठे हां हां जो कर सक दे त अपन भी कर सकने है उला हां ਵੀਅਸਰ ਫਲੇ ਸਾਦੇ ਖਾਤਰ ਬੈਠੇ ਨੇ ਹੂੰ ਠੀਕ ਹੁਣ ਇਹ ਥੋੜਾ ਹੈਗਾ ਵੀ ਉਹਨਾਂ ਨੂੰ ਛੱਡ ਕੇ ਪਾਜ ਜਾਵਾਂਗੇ ਉਹ ਤਾਂ ਕਰਾਂਗੇ ਹਮਲਾ ਤਾਂ ਹਾਂ ਵਧੀਆ ਕੀਤਾ ਬਹੁਤ ਵਧੀਆ ਕੀਤਾ ਉਗਰਵਾਦੀ ਖਤਮ ਕਰਨੇ ਚਾਹਣੇ ਆ ਵੀ ਉਹ ਜਦੋਂ ਆਪਾਂ ਨੂੰ ਹਮਲਾ ਕਰ ਸਕਦੇ ਆਂ ਤਾਂ ਆਪਾਂ ਵੀ ਕਰ ਸਕਦੇ ਆਂ ਹਾਂ ਇਹ ਬਹੁਤ ਵਧੀਆ ਕੀਤਾ ਕਿਧਰੇ ਨਹੀਂ ਜਾਵਾਂਗੇ ਤੇ ਬਮਾਂਗੇ ਲੜਾਈ ਲੜਾਂਗੇ ਨੰਦੇ ਨਾਲ ਅੱਛਾ ਹਾਂ ਕਿਧਰੇ ਜਾਣਾ ਬાળ ਬੱਚੇ ਨੂੰ ਪੀਛਾ ਕਰ ਦੇਵਾਂਗੇ ਤੇ ਜਿਹੜੇ ਵੱਡੇ ਆ ਲੜਾਂਗੇ ਆਹ ਵਾਜੇ ਤਾਂ ਠੀਕ ਨੇ ਕੋਈ ਡਰ ਨਹੀਂ ਲੱਗਦਾ ਨਾ ਨਾ ਰਾਤੀ ਫਿਰ ਰਾਤ ਕਿਵੇਂ ਕੱਟਦੇ ਜੇ ਬਹਿ ਕੇ ਕੱਟਦੇ ਨਾ ਨਾ ਸੌਂ ਫੱਟੀ ਜਾਏ ਅਸੀਂ ਤਾਂ ਹਾਂ ਸਾਨੂੰ ਕਿ ਲੋੜ ਹੈ ਕਿ ਬਹਿ ਕੇ ਕੱਢੀਏ ਅੱਛਾ ਐਂ ਥੋੜਾ ਜਨਤਾ ਵਾਸਤੇ ਬੈਠੇ ਨੇ ਹਾਂ ਮੌਲ ਇੱਥੇ ਦਾ ਜੇ ਠੀਕ ਹੈ ਸਾਡੇ ਮਿਹਣੇ ਦਾ ਹੂੰ ਕੋਈ ਮਾੜਾ ਨਹੀਂ ਹਜੇ ਕੋਈ ਸਾਨੂੰ ਕੋਈ ਸੁਣਾਈ ਨਹੀਂ ਹੋਈ ਉਹ ਤਾਂ ਉਧਰ ਦੇ ਜੰਮੂ ਵਾਲੇ ਪਾਸੇ ਰੌਲਾ ਹੈ ਜਿੰਦੇ ਗੁਗਰਵਾਦਿਆਂ ਦਾ ਉੱਧਰ ਹੀ ਕੋਈ ਅੱਲਾ ਕੀਤੀ ਖੜੇ ਨੇ ਸਾਡੇ ਵਾਲੇ ਪਾਸੇ ਤੇਰੀ ਵਧੀਆ ਸਾਫ ਹੈ ਜੀ ਅਜੇ ਕੋਈ ਹਦਾਇਤ ਨਹੀਂ ਕਿਸੇ ਤਰ੍ਹਾਂ ਵੀ ਕੋਈ ਨਹੀਂ ਅਫਸਰ ਆਇਆ ਨਹੀਂ ਸਾਨੂੰ ਕੁਝ ਪੁੱਛਿਆ ਨਹੀਂ ਦੱਸਿਆ ਹੂੰ ਨਾ ਹੀ ਕਿਧਰੇ ਸਾਨੂੰ ਕੁਝ ਖਾ ਦਿੱਤਾ ਬਹਿਣ ਵਾਸਤੇ ਵੀ ਆਖਣਾ ਬਹਿਜੇ ਪਾਰਦਾ ਕਿਉਂਕਿ ਬਾਰਡਰ ਤੇ ਬੈਠੇ ਸਾਨੂੰ ਤਾਂ ਖਤਰਾ ਰਹੀ ਨਹੀਂ ਹੈ ਹੂੰ ਹੂੰ ਤੇ ਅਜੇ ਕੋਈ ਨਹੀਂ ਕਿਸੇ ਤਰ੍ਹਾਂ ਕੋਈ ਡੀਸੀ ਦਾ ਆਰਡਰ ਨਹੀਂ ਆਇਆ ਜਾਂ ਕਿਸੇ ਹੋਰ ਅਫਸਰ ਦਾ ਬੀਐਸਐਫ ਆਣਦੇ ਨੇ ਕੋਈ ਡਰ ਨਹੀਂ ਆਪਾਂ ਕਾਹ ਡਰ ਹੂੰ ਹੂੰ ਅੱਗੇ ਹੁਣ ਮਾਹੌਲ ਜਿਹੜਾ ਚੱਲਦਾ ਪਿਆ ਕੀ ਪਤਾ ਕਿੱ ਹੋ ਜਾ ਚੱਲਣਾ ਕਿ ਜਾਂ ਨਹੀਂ ਚੱਲਣਾ ਇਹ ਤਾਂ ਹੁਣ ਅੱਗੇ ਦੇਖਾਂਗੇ ਜਿਹੜਾ ਕੱਲ ਹੋ ਗਿਆ ਤਾਂ ਹੋ ਹੀ ਗਿਆ ਅੱਜ ਤੋਂ ਹੁਣ ਜੇ ਠੀਕ ਹੈ ਨਾ ਸਾਨੂੰ ਤਾਂ ਨਹੀਂ ਡਰ ਲੱਗਦਾ ਸੀ ਹੁਣ ਖੜੇ ਖੜੇ ਐ ਇਸ ਕੰਮ ਤੇ ਅੱਛਾ ਜਿਹੜਾ ਭਾਰਤ ਨੇ ਇੱਕ ਕਦਮ ਚੱਕਿਆ ਇਹ ਚੰਗਾ ਚੱਕਿਆ ਹੈ ਅੱਛਾ ਇਹਨਾਂ ਨੇ ਜਿਹੜਾ ਮੂੰਹ ਤੋੜ ਜੋ ਆਉਂ ਦਿੱਤਾ ਹਜੇ ਵੀ ਜਿਹੜਾ ਹੋਰ ਉਹਨਾਂ ਨੂੰ ਨੁਕਸਾਨ ਕੀਤਾ ਉਹ ਵੀ ਕਰਨਗੇ ਇਹਨਾਂ ਨੇ ਹੋਰ ਨੁਕਸਾਨ ਕਰਦੇ ਪਏ ਨਾ ਪਾਕਿਸਤਾਨ ਵਾਲੇ ਜੀ ਜਾਂ ਉਗਰਵਾਦੀ ਕਰਦੇ ਨੇ ਜਾਂ ਉਹਨਾਂ ਦਾ ਕੋਈ ਹੋਰ ਸਿਵਲ ਕਰਦਾ ਉਹਨਾਂ ਨੇ ਹੋਰ ਤਿੰਨ ਬੰਦੇ ਸਰਦਾਰ ਮਾਰ ਦਿੱਤੇ ਨੇ ਹੂੰ ਗ੍ਰਾਂਥੀ ਜਿਹੜਾ ਮਾਰਿਆ ਨੇ ਇੱਕ ਹੋਰ ਇੱਕ ਲੜਕੀ ਮਾਰ ਦਿੱਤੀ ਹੂੰ ਬਲੋ ਉਹਨਾਂ ਨੂੰ ਗਲਤ ਕਰਦੇ ਪਏ ਨੇ ਤੇ ਉਹਨਾਂ ਨੂੰ ਜਵਾਬ ਤਾਂ ਮਿਲਣਾ ਚਾਹੀਦਾ ਹੈ ਇਹ ਤਾਂ ਫੌਜ ਦੇਵੇ ਦੀ ਜਵਾਬ ਪੂਰਾ ਫੌਜ ਨਹੀਂ ਕਰਨਾ ਹੈ ਹੁਣ ਸਿਵਲ ਤਾਂ ਕੋਈ ਕਰ ਨਹੀਂ ਸਕਦੇ ਵਧੀਆ ਪਿੰਡ ਦੇ ਲਾਤ ਤਾਂ ਜੇ ਤਾਂ ਹਾਂ ਅੱਗੇ ਹੁਣ ਕੀ ਪਤਾ ਕੀ ਆਉਣਾ ਹੈ ਅੱਗੇ ਦੇਖਾਂਗੇ ਹਾਂ ਅੱਜ ਕੋਈ ਪਤਾ ਨਹੀਂ ਲੱਗਦਾ ਅਸੀਂ ਤਾਂ ਜਿਵੇਂ ਵੀ ਕੋਈ ਪਤਾ ਨਹੀਂ ਹੂੰ ਹਾਂ ਅੱਗੇ ਦੌਣ ਕੀ ਪਰਤਾ ਕੀ ਬਣਨਾ ਹੈ ਉਹ ਕਰਨਾ ਨਹੀਂ ਸੀ ਹਮੜਾ ਤਾਂ ਕਰਾਂਗੇ ਹਮ ਤਾਂ ਤਾਂ ਹੀ ਬੈਠੇ ਹਮੜੇ ਪਿੱਛੇ ਬੈਠੇ ਹਾਂ ਹਾਂ ਜੋ ਕਰ ਸਕਦੇ ਤਾਂ ਆਪਾਂ ਵੀ ਕਰ ਸਕਨੇ ਆ ਉਲਾ ਹਾਂ ਵਿਆਹ ਸੇ ਪਲੇ ਸਾਦੇ ਖਾਤਰ ਬੈਠੇ ਨੇ ਹਾਂ ਠੀਕ ਹਾਂ ਇਹ ਥੋੜਾ ਹੈਗਾ ਵੀ ਉਹਨਾਂ ਨੂੰ ਛੱਡ ਕੇ ਪਾ ਜਾਵਾਂਗੇ ਉਹ ਤਾਂ ਕਰਾਂਗੇ ਹਮੜਾ ਤਾਂ ਹਾਂ ਵਧੀਆ ਕੀਤਾ ਬਹੁਤ ਵਧੀਆ ਕੀਤਾ ਉਗਰਵਾਦੀ ਖਤਮ ਕਰਨੇ ਚਾਣੇ ਵੀ ਉਹ ਜਦੋਂ ਆਪਾਂ ਨੂੰ ਹੰਬਲਾ ਕਰ ਸਕਦੇ ਤਾਂ ਆਪ ਵੀ ਕਰ ਸਕਨੇ ਆ ਇਹ ਬਹੁਤ ਵਧੀਆ ਕੀਤਾ ਨੀ ਕਿਧਰੇ ਨਹੀਂ ਜਾਵਾਂਗੇ ਤੇ ਬਮਾਗੇ ਲੜਾਈ ਲੜਾਂਗੇ ਨੰਦੇ ਨਾਲ ਅੱਛਾ ਹਾਂ ਕਿਧਰੇ ਜਾਣਾ ਬਾਲ ਬੱਚੇ ਨੂੰ ਪਿੱਛਾ ਕਰਦੇ ਆਂਗੇ ਤੇ ਜਿਹੜੇ ਵੱਡੇ ਆ ਲੜਾਂਗੇ ਆਹੋ ਅਜੇ ਤਾਂ ਠੀਕ ਨੇ ਕੋਈ ਡਰ ਨਹੀਂ ਲੱਗਦਾ ਨਾ ਨਾ ਰਾਤੀ ਫਿਰ ਰਾਤ ਕਿਵੇਂ ਕੱਟਦੇ ਬਹਿ ਕੇ ਨਾ ਨਾ ਸੌਂ ਕੱਟੀ ਜਾਏ ਅਸੀਂ ਤਾਂ ਹਾਂ ਸਾਨੂੰ ਕਿ ਲੋੜ ਹੈ ਕਿ ਬਹਿ ਕੇ ਕੱਢੀ ਅੱਛਾ ਇਹ ਥੋੜਾ ਜਨਤਾ ਵਾਸਤੇ ਬੈਠੇ ਨੇ ਹਾਂ ਮਾਹੌਲ ਇੱਥੇ ਦਾ ਜੇ ਠੀਕ ਹੈ ਸਾਡੇ ਮਿਲੇ ਦਾ ਕੋਈ ਮਾੜਾ ਨਹੀਂ ਹੈ ਜੇ ਕੋਈ ਸਾਨੂੰ ਕੋਈ ਸੁਣਾਈ ਨਹੀਂ ਹੋਈ ਉਹ ਤਾਂ ਉਧਰ ਤੇ ਜੰਮੂ ਵਾਲੇ ਪਾਸੇ ਰੋਲਾ ਹੈਗਾ ਜਿੰਦੇ ਗੁਗਰਵਾਦੀਆਂ ਦਾ ਤੇ ਉਧਰ ਹੀ ਕੋਈ ਹੱਲਾ ਕੀਤੀ ਖੜੇ ਨੇ ਸਾਡੇ ਵਾਲੇ ਪਾਸੇ ਤੇਰੀਆ ਵਧੀਆ ਸਾਫ ਹੈ ਜੀ ਅਜੇ ਕੋਈ ਦਾਇਤ ਨਹੀਂ ਕਿਸੇ ਤਰ੍ਹਾਂ ਕੋਈ ਨਹੀਂ ਅਫਸਰ ਆਇਆ ਨਹੀਂ ਸਾਨੂੰ ਕੁਝ ਪੁੱਛਿਆ ਨਹੀਂ ਦੱਸਿਆ ਨਾ ਹੀ ਕਿਧਰੇ ਸਾਨੂੰ ਕੁਝ ਥਾਂ ਦਿੱਤਾ ਬਹਿਣ ਵਾਸਤੇ ਵੀ ਆਖਣਾ ਬਹਿ ਜੋ ਪਾਰ ਦਾ ਕੇ ਕਿ ਬਾਰਡਰ ਤੇ ਬੈਠੇ ਸਾਨੂੰ ਤਾਂ ਖਤਰਾ ਰਹੀ ਨਹੀਂ ਹੈ ਹੂੰ ਹੂੰ ਤੇ ਅਜੇ ਕੋਈ ਨਹੀਂ ਕਿਸੇ ਤਰ੍ਹਾਂ ਕੋਈ ਡੀਸੀ ਦਾ ਆਰਡਰ ਨਹੀਂ ਆਇਆ ਜਾਂ ਕਿਸੇ ਹੋਰ ਅਫਸਰ ਦਾ ਬੀਐਸਐਫ ਆਣਦੇ ਨਹੀਂ ਕੋਈ ਡਰ ਨਹੀਂ ਆਪਾਂ ਨੂੰ ਕਾਹ ਦਾ ਡਰ ਹੂੰ ਅੱਗੇ ਹੁਣ ਮਾਹੌਲ ਜਿਹੜਾ ਚੱਲਦਾ ਪਿਆ ਕੀ ਪਤਾ ਨਹੀਂ ਕਿ ਹੋ ਜਾ ਚੱਲਣਾ ਕਿ ਜਾਂ ਨਹੀਂ ਚੱਲਣਾ ਇਹ ਤਾਂ ਹੁਣ ਅੱਗੇ ਦੇਖਾਂਗੇ ਜਿਹੜਾ ਕੱਲ ਹੋ ਗਿਆ ਤਾਂ ਹੋ ਹੀ ਗਿਆ ਅੱਜ ਤੋ ਹੁਣ ਅਜੇ ਠੀਕ ਹੈ ਨਾ ਸਾਨੂੰ ਤਾਂ ਨਹੀਂ ਡਰ ਲੱਗਦਾ ਸੀ ਹੁਣ ਜਿਹੜੇ ਖੜੇ ਐ ਇਸ ਕੰਮ ਤੇ अच्छा ਜਿਹੜਾ ਭਾਰਤ ਨੇ ਇੱਕ ਕਦਮ ਚੱਕਿਆ ਇਹ ਚੰਗਾ ਚੱਕਿਆ ਹੈ। ਅੱਛਾ ਇਹਨਾਂ ਨੇ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਹਮ ਅਜੇ ਵੀ ਜਿਹੜਾ ਹੋਰ ਉਹਨਾਂ ਨੂੰ ਨੁਕਸਾਨ ਕੀਤਾ ਉਹ ਵੀ ਕਰਨਗੇ ਇਹਨਾਂ ਨੇ ਹੋਰ ਨੁਕਸਾਨ ਕਰਦੇ ਪਏ ਨਾ ਪਾਕਿਸਤਾਨ ਵਾਲੇ ਜੀ। ਜਾਂ ਉਗਰਵਾਦੀ ਕਰਦੇ ਨੇ ਜਾਂ ਉਹਨਾਂ ਦਾ ਕੋਈ ਹੋਰ ਸਿਵਲ ਕਰਦਾ ਉਹਨਾਂ ਨੇ ਹੋਰ ਤਿੰਨ ਬੰਦੇ ਸਰਦਾਰ ਮਾਰ ਦਿੱਤੇ ਨੇ ਹਮ ਗ੍ਰੰਥੀ ਜਿਹੜਾ ਮਾਰਿਆ ਨੇ ਇੱਕ ਹੋਰ ਇੱਕ ਲੜਕੀ ਮਾਰ ਦਿੱਤੀ ਹਮ ਬਲ ਉਹਨਾਂ ਨੂੰ ਗਲਤ ਕਰਦੇ ਪਏ ਨੇ ਤੇ ਉਹਨਾਂ ਨੂੰ ਜਵਾਬ ਤਾਂ ਮਿਲਣਾ ਚਾਹੀਦਾ ਹੈ। ਇਹ ਤਾਂ ਫੌਜ ਨੂੰ ਦੇਵੇ ਦੀ ਜਵਾਬ ਪੂਰਾ ਫੌਜ ਨਹੀਂ ਕਰਨਾ ਹੁਣ ਸਿਵਲ ਤਾਂ ਕੋਈ ਕਰ ਨਹੀਂ ਸਕਦੇ